ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਸੋਨਾਲੀਕਾ D I ਸੱਠ ਟਰੈਕਟਰ ਆ ਜੀ। ਤੁਹਾਨੂੰ ਵਿਖਾ ਦਈਏ ਸੋਨਾਲੀਕਾ D I ਸੱਠ ਸਿਕੰਦਰ ਮਾਡਲ ਆ ਜੀ। ਆਮ ਟਰੈਕਟਰ ਨਾਲੋਂ ਵੱਧ ਤੋਰੇ ਵਾਲਾ ਟਰੈਕਟਰ ਆ ਤੇ ਚੱਲਿਆ ਵੀ ਇਹ ਚਾਰ ਸੌ ਘੰਟਾ ਹੀ ਚੱਲਿਆ, ਜਿਮੀਂਦਾਰ ਘਰੇ ਆ। ਤੇ ਅੱਜ ਆਪਾਂ ਖੜੇ ਆ ਜੀ ਪਿੰਡ ਹਰਾਜ। ਤੁਹਾਨੂੰ ਟਾਇਰ ਵਿਖਾਈਏ ਤਾਂ ਆਹ ਨੱਬੇ ਤੋਂ ਪਚਾਨਵੇਂ ਪਰਸੈਂਟ ਨਾਲ ਦੇ ਟਾਇਰ ਆ, ਕੰਪਨੀ ਦੇ ਵੇਟ ਲੱਗੇ ਆ। ਸੱਠ ਵਾਲਾ ਸੋਨਾਲੀਕਾ ਦੋ ਹਜ਼ਾਰ ਤੇ ਤੇਈ ਮਾਡਲ ਆ ਜੀ, ਦੋ ਹਜ਼ਾਰ ਤੇਈ ਮਾਡਲ। ਤੁਹਾਨੂੰ ਮਗਰੋਂ ਵਿਖਾ ਦਈਏ ਟਰੈਕਟਰ ਦੇ ਤਾਂ ਹਜੇ ਤੱਕ ਬਾਈ ਦੇ ਆਹ ਟਾਪ ਲਿੰਕ ਵਗੈਰਾ ਬਹੁਤ ਘੱਟ ਯੂਜ਼ ਕੀਤੀ ਆ। ਚਾਰ ਸੌ ਘੰਟੇ ਵਿੱਚ ਤੁਸੀਂ ਆਪ ਹੀ ਵੇਖ ਸਕਦੇ ਆ ਕਿੰਨਾ ਕੁ ਟਰੈਕਟਰ ਚੱਲਿਆ ਹੋਊਗਾ। ਸੋਨਾਲੀਕਾ ਸੱਠ ਆ, ਚਾਰ ਚੁਫੇਰਿਓਂ ਤੁਸੀਂ ਵੇਖ ਸਕਦੇ ਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਕਈ ਵਾਰ ਕੋਈ ਕਿਸਾਨ ਭਰਾ ਨਵਾਂ ਟਰੈਕਟਰ ਲੈਣ ਨੂੰ ਫਿਰਦਾ ਹੁੰਦਾ ਤਾਂ ਰੇਟ ਦਾ ਕਾਫੀ ਜ਼ਿਆਦਾ ਫਰਕ ਪੈ ਜਾਣਾ ਨਵੇਂ ਤੇ ਪੁਰਾਣੇ ਦੇ ਵਿੱਚ। ਤੁਹਾਨੂੰ ਆਹ ਟਰੈਕਟਰ ਚਾਰ ਸੌ ਘੰਟੇ ਚੱਲਿਆ ਮਿਲ ਜਾਣਾ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆ। ਇਸ ਟਰੈਕਟਰ ਦੀ ਡਿਮਾਂਡ ਆ ਸੱਤ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਇਹਦੇ ਵਿੱਚ ਇੱਕ ਹੋਰ ਵੀ ਆਫਰ ਆ, ਜੇਕਰ ਕਿਸੇ ਕਿਸਾਨ ਭਰਾ ਨੇ ਕੋਈ ਟਰੈਕਟਰ ਵਿੱਚ ਐਕਸਚੇਂਜ ਕਰਾਉਣਾ, ਕੋਈ ਇਦੋਂ ਡਾਊਨ ਮਾਡਲ ਦੇਣਾ ਵਿੱਚ ਤੇ ਜਾਂ ਇਹਦੇ ਬਰੋ ਬਰਾਬਰ ਕੋਈ ਛੱਤੀ ਤੀਹ ਵਗੈਰਾ ਜਾਂ ਕੋਈ ਹੋਰ ਟਰੈਕਟਰ ਦੇ ਕੇ ਆਹ ਸੋਨਾਲੀਕਾ ਸੱਠ ਆਰ ਐਕਸ ਲੈਣਾ ਸਿਕੰਦਰ, ਤਾਂ ਉਹ ਵੀ ਬਾਈ ਕਰ ਲੈਣਗੇ। ਹੈ ਬਾਈ ਜ਼ਿਮੀਂਦਾਰ ਆ। ਬਾਕੀ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ ਤਾਂ ਜੋ ਲੋੜਵੰਦ ਵੀਰ ਤੱਕ ਇਹ ਵੀਡੀਓ ਪਹੁੰਚ ਜੇ ਤੇ ਉਹ ਇਸ ਟਰੈਕਟਰ ਨੂੰ ਖਰੀਦ ਸਕੇ। ਪਿੰਡ ਬਾਈ ਦਾ ਇੱਕ ਵਾਰੀ ਫੇਰ ਦੱਸ ਦਈਏ, ਪਿੰਡ ਬਾਈ ਦਾ ਹੈਗਾ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਉੱਥੇ ਆ ਕੇ ਤੁਸੀਂ ਟਰੈਕਟਰ ਇਹ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਬਾਕੀ ਇਹਨਾਂ ਦੇ ਹੀ ਨਾਮ ਆ ਟਰੈਕਟਰ ਤੇ ਕਾਪੀ ਕਾਗਜ਼ ਦੀ ਫੁੱਲ ਗਾਰੰਟੀ ਆ। ਤੇ ਜੇਕਰ ਤੁਸੀਂ ਆਪਦੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ। ਧੰਨਵਾਦ।